ਸਹੀ ਹੋ ਅਜੇ ਵੀ ਅਜੇ ਵੀ।
ਦੇਖੋ, ਨਸ਼ਾ ਦੇਸ਼ ਦੀ ਬਹੁਤ ਵੱਡੀ ਪ੍ਰੋਬਲਮ ਆ। ਪਿਛਲੇ ਲੰਬੇ ਸਮੇਂ ਤੋਂ ਇਸ ਡਰੱਗ ਨੇ, ਨਸ਼ੇ ਨੇ ਹਜ਼ਾਰਾਂ ਪਰਿਵਾਰ ਬਰਬਾਦ ਕੀਤੇ ਦੇਸ਼ ਦੇ ਵਿੱਚ ਵੀ ਤੇ ਪੰਜਾਬ ਦੇ ਵਿੱਚ, ਤੇ ਨੌਜਵਾਨਾਂ ਨੂੰ ਗਲਤ ਰਸਤੇ ਤੇ ਲਾਇਆ। ਨਸ਼ਾ ਵੇਚਣ ਵਾਲੇ ਬਿਲਕੁਲ ਨਹੀਂ ਸੋਚਦੇ ਕਿ ਉਹ ਇਨਸਾਨੀਅਤ ਦਾ ਘਾਣ ਕਰ ਰਹੇ ਆ। ਇਹ ਅਸਲ 'ਚ ਕਤਲੋ ਗਾਰਤ ਵਾਲਾ ਕੰਮ ਕਰਦੇ ਆ ਨਸ਼ਾ ਵੇਚਣ ਵਾਲੇ। ਤੇ ਸਭ ਨੂੰ ਰਲ ਕੇ ਆਪਾਂ ਨੂੰ, ਸਰਕਾਰ ਨੂੰ ਵੀ, ਮੀਡੀਆ ਨੂੰ ਵੀ, ਧਾਰਮਿਕ ਜਥੇਬੰਦੀਆਂ ਨੂੰ ਵੀ, ਸਮਾਜਿਕ ਜਥੇਬੰਦੀਆਂ ਨੂੰ ਵੀ ਨਸ਼ੇ ਦੇ ਖਿਲਾਫ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਇਹਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। ਸੋ
ਸਿਟੀ ਦੇ ਵਿੱਚ ਸਿਟੀ ਦੇ ਵਿੱਚ ਪੰਜਾਬ ਪੁਲਿਸ ਦੀ ਇਹ ਪਹਿਲੀ ਕਾਰਵਾਈ ਹੈ। ਲੱਗਦਾ ਕਿ ਅਜਿਹੀਆਂ ਕਾਰਵਾਈਆਂ ਹੋਰ ਹੋਣੀਆਂ ਚਾਹੀਦੀਆਂ ਨੇ?
ਜਿਹੜੇ ਲੋਕ ਬਾਜ਼ ਨਹੀਂ ਆ ਰਹੇ, ਜਿਨ੍ਹਾਂ ਲੋਕਾਂ ਨੂੰ ਪੰਜਾਬ ਤੇ ਪੰਜਾਬ ਦੇ ਭੋਲੇ ਭਾਲੇ ਬੱਚਿਆਂ ਤੇ ਤਰਸ ਨਹੀਂ ਆ ਰਿਹਾ, ਤੇ ਉਹਨਾਂ ਦੇ ਉੱਤੇ ਪੁਲਿਸ ਕਾਰਵਾਈ ਕਰੇ, ਚੰਗੀ ਗੱਲ, ਕਿਉਂਕਿ ਲੋਕ ਵੀ ਚਾਹੁੰਦੇ ਆ।
ਜਿਹੜੀ ਅ, ਪੰਜਾਬ ਸਰਕਾਰ ਜਾਂ ਪੁਲਿਸ ਪ੍ਰਸ਼ਾਸਨ ਵੱਲੋਂ ਡਿਮੋਲਿਸ਼ ਕੀਤੀ ਜਾ ਰਹੀ ਹੈ, ਨਸ਼ਾ ਤਸਕਰਾਂ ਦੇ ਖਿਲਾਫ ਮੁਹਿੰਮ ਚਲਾਈ ਗਈ, ਕਿੱਦਾਂ, ਕੀ ਸਹੀ ਹੈ ਕਿ ਗਲਤ ਹੈ?
ਅਹ ਬਹੁਤ ਵਧੀਆ ਜੀ। ਡਰੱਗ ਦੇ ਮਾਮਲੇ 'ਚ ਦੋ ਸਾਲ ਪਹਿਲਾਂ ਮੈਂ ਤਿੰਨ ਸਾਲ ਪਹਿਲਾਂ ਮੈਂ ਇਸ ਚੀਜ਼ 'ਚ ਆਇਆ ਸੀਗਾ, ਡਰੱਗ ਖਤਮ ਹੋਣੀ ਚਾਹੀਦੀ ਹੈ, ਬਟ ਹੁਣ ਕੰਮ ਚੱਲ ਰਿਹਾ ਵਾ।
ਹੂੰ
ਸਾਡੇ ਏਰੀਆ 'ਚ ਵੀ ਬੜਾ ਇਹਨਾਂ ਦੇ ਪ੍ਰੋਸੈਸ ਵਧੀਆ ਚੱਲ ਰਿਹਾ। ਹੁਣ ਉਹਦੀ ਵੀ ਪ੍ਰੋਪਰਟੀ ਨਾਲ ਅਟੈਚ ਕਰਵਾਵਾਂਗੇ, ਨਾਲ ਕੰਮ ਕਰਵਾਵਾਂਗੇ। ਮਤਲਬ ਜੋ ਵੀ ਆਮ ਆਮ ਆਦਮੀ ਪਾਰਟੀ ਆਉਣ ਤੋਂ ਬਾਅਦ ਕੰਮ ਹੋ ਰਿਹਾ, ਬਹੁਤ ਵਧੀਆ ਹੋ ਰਿਹਾ ਵਾ।
ਆਮ
ਜੇ ਇੱਦਾਂ ਹੀ ਕੰਮ ਹੁੰਦੇ ਰਹਿਣ, ਫਿਰ ਦੁਬਾਰਾ ਸਰਕਾਰ ਸ਼ਾਇਦ ਰਿਪੀਟ ਹੋ ਜਾਵੇ, ਜੇ ਇਹਦੀ ਰੈਗੂਲਰ ਚੱਲਦੀ ਰਹੇ।
ਲੱਗ ਨਹੀਂ ਰਿਹਾ ਕਿ ਤਿੰਨ ਸਾਲ ਹੋ ਗਏ ਆ, ਜਿਹੜਾ ਕੰਮ ਪਹਿਲਾਂ ਕਰਨਾ ਚਾਹੀਦਾ ਕਾਫੀ ਲੇਟ ਸ਼ੁਰੂ ਹੋਇਆ।
ਲੈ
ਬਿਲਕੁਲ ਸਹੀ ਗੱਲ ਆ, ਕਿਉਂਕਿ ਦਿੱਲੀ ਹਾਰ ਗਏ ਨਾ, ਵੱਡਾ ਸੱਚ ਆ। ਮੈਂ ਸੱਚ ਬੋਲਦਾ, ਮੈਂ ਸੋਸ਼ਲ ਵਰਕਰ ਆ, ਮੈਂ ਝੂਠ ਨਹੀਂ ਬੋਲਦਾ ਵਾ।
ਹੂੰ
ਪਰ ਚਲੋ ਦੇਰ ਆਏ ਦੁਰਸਤ ਆਏ, ਆਏ ਤੇ ਸਹੀ, ਪਰ ਜੇ ਇੱਦਾਂ ਹੀ ਕਰਦੇ ਰਹਿਣ, ਮੈਨੂੰ ਨਹੀਂ ਲੱਗਦਾ ਫਿਰ ਇਹ ਦੁਬਾਰਾ ਰਿਪੀਟ ਕਰੂਗੇ ਜ਼ਰੂਰ, ਭਾਵੇਂ ਥੋੜੇ ਜਿਹੇ ਬਹੁਮਤ ਨਾਲ ਆਊਗੇ ਜ਼ਰੂਰ।
ਹੂੰ ਬਾਈ ਜੀ, ਲੱਗਦਾ ਹੈ ਇਸ ਕਾਰਵਾਈ ਤੋਂ ਨਸ਼ਾ ਤਸਕਰ ਆਪਣਾ ਨਸ਼ਾ ਕਰਨ ਛੱਡਣਾ ਅ, ਕਰਨਾ ਛੱਡ ਦੇਣਗੇ ਕੰਮ?
ਦੇਖੋ ਜੀ, ਜੜ ਜੇ ਆਪਾਂ ਜੜ ਫੜਦੇ ਰਹੀਏ ਨਾ, ਮੈਨੂੰ ਲੱਗਦਾ ਨਹੀਂਗਾ ਕਿਸੇ ਪਾਸੇ ਨਕੇਲ ਨਾ ਪਊਗੀ। ਆਪਾਂ ਜੜ ਫੜਦੇ ਹਾਂ।
ਡਿਮੋਲਿਸ਼ ਕਰਨਾ ਜੜ ਹੈ ਇੱਕ।
ਨਹੀਂ, ਹਾਂ ਬਿਲਕੁਲ, ਜਦੋਂ ਅਸੀਂ ਕਿਸੇ ਦਾ ਘਰ ਹੀ ਢਾਹ ਦਿੱਤਾ। ਜਾਂ ਮੈਂ ਇੱਕ ਹੋਰ ਅਪੀਲ ਕਰਨਾ ਚਾਹੁੰਦਾ, ਮੈਨੂੰ ਛੋਟੀ ਜਿਹੀ ਨਾ ਇਨਫੋਰਮੇਸ਼ਨ ਆਈ ਸੀ, ਤੁਹਾਨੂੰ ਮੈਂ ਸਾਂਝੀ ਕਰਨਾ ਚਾਹੁੰਦਾ, ਕਿਉਂਕਿ ਮੈਂ ਸੱਚ ਜੋ ਹੈਗਾ ਉਹ ਦੱਸਾਂਗਾ। ਮੈਨੂੰ ਕਈ ਜਗ੍ਹਾ ਤੋਂ, ਕਈ ਜ਼ਿਲ੍ਹਿਆਂ ਚੋਂ ਇੱਕ ਇੱਕ ਇਹ ਇਨਫੋਰਮੇਸ਼ਨ ਆਈ, ਜਲੰਧਰ ਦਾ ਨਹੀਂ ਮੈਨੂੰ ਪਤਾ, ਕਿ ਨਸ਼ਾ ਤਸਕਰ ਨੇ ਜਿੱਥੇ ਕਬਜ਼ਾ ਕੀਤਾ ਬਹੁਤ ਢਾਇਆ ਜਾ ਰਿਹਾ ਵਾ। ਕਬਜ਼ਾ ਕਬਜ਼ਾ ਮੀਨਸ ਸਮਝ ਹੀ ਗਏ ਸਾਰੇ ਨਾ, ਕਬਜ਼ਾ ਕੀਤੀ ਚੀਜ਼ ਢਾਈ ਜਾ ਰਹੀ, ਉਹਦੇ ਨਾਮ ਤੇ ਨਹੀਂ ਹੁੰਦੀ ਆ। ਮੈਂ ਮਾਨ ਸਾਹਿਬ ਨੂੰ ਇੱਕ ਅਪੀਲ ਕਰਨਾ ਚਾਹੁੰਦਾ, ਜਿਹੜੀ ਉਹਦੇ ਨਾਮ ਤੇ ਪ੍ਰਾਪਰਟੀ, ਉਹਦੇ ਬੱਚਿਆਂ ਦੇ ਨਾਮ ਤੇ ਪ੍ਰਾਪਰਟੀ ਆ, ਉਹ ਵੀ ਢਾਓ।
ਉਹ ਕੰਪਲਸਰੀ ਹੈ। ਇਹ ਤਾਂ ਦੁੱਖ ਉਹਨੂੰ ਲੱਗਣਾ ਜਿਹਦੇ ਨਾਮ ਤੇ ਸੀਗੀ।
ਲੇਕਿਨ ਐਸਸੀ ਦੇ ਆਰਡਰ ਨੇ ਸੁਪਰੀਮ ਕੋਰਟ ਦੇ, ਉਹ ਕਹਿ ਰਹੇ ਹੈ ਕਿ ਜਿਹੜੀ ਕਿਸੇ ਦੀ ਵੀ ਪ੍ਰਾਪਰਟੀ ਡਿਮੋਲਿਸ਼ ਨਹੀਂ ਕੀਤੀ ਜਾਣੀ ਜਾ ਸਕਦੀ ਹੈ। ਉਹ ਕਿਸ ਬਿਹਾਫ ਤੇ ਕਰਦੇ, ਤੁਹਾਨੂੰ ਪਤਾ ਹੈ?
ਬਟ ਇੱਕ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ, ਉਦਾਂ ਤੇ ਕੋਈ ਹਟ ਨਹੀਂ ਰਿਹਾ। ਫਿਰ ਇਹਦਾ ਮਤਲਬ ਆਪਾਂ ਜਦੋਂ ਤੱਕ ਇਹਨਾਂ ਨੂੰ ਛੇੜਾਂਗੇ ਨਹੀਂ ਨਾ, ਉਦੋਂ ਤੱਕ ਕਿਸੇ ਨੇ ਨਸ਼ਾ ਵੇਚਣੋਂ ਨਹੀਂ ਹਟਣਾ, ਜਿੱਥੇ ਤੱਕ ਮਰਜ਼ੀ ਚੱਲ ਜਾਓ। ਮੈਨੂੰ ਇਹ ਦੱਸੋ, ਕਾਨੂੰਨ ਕਿਹੜਾ ਮੰਨਦਾ ਵਾ ਅੱਜ ਕੱਲ੍ਹ 'ਚ? ਮੈਨੂੰ ਇਹ ਦੱਸ, ਤੁਸੀਂ ਐਸੇ ਦੀ ਗੱਲ ਕਰਦੇ, ਕੌਣ ਮੰਨਦਾ ਕਾਨੂੰਨ? ਕੋਈ ਵੀ ਨਹੀਂ ਮੰਨਦਾ। ਪੰਜਾਬ ਪੂਰੇ ਦੀ ਮੈਂ ਗੱਲ ਕਰਦਾ ਪਿਆ ਵਾਂ। ਜੇ ਕਾਨੂੰਨ ਹੁੰਦਾ ਤੇ ਪੰਜਾਬ 'ਚ ਕ੍ਰਿਮੀਨਲ ਨਾ ਹੁੰਦੇ।
ਬੇਸਿਕਲੀ ਧਰਮਿੰਦਰ ਨਾਮ ਦਾ ਵਿਅਕਤੀ ਹੈ ਜੀ, ਇੱਥੇ ਟੋਟਲ ਸੱਤ ਮੁਕੱਦਮੇ ਦਰਜ ਨੇ ਐਨਡੀਪੀਐਸ ਦੇ ਅਲੱਗ-ਅਲੱਗ ਥਾਣਿਆਂ ਦੇ ਵਿੱਚ, ਜਿਹੜਾ ਕਿ ਅ, ਪਹਿਲਾਂ ਤੋਂ ਹੀ ਇਹ ਨਸ਼ੇ ਵੇਚਣ ਦਾ ਜਿਹੜਾ ਧੰਦਾ ਕਰਦਾ ਸੀਗਾ। ਸੋ ਮਾਨਯੋਗ ਸੀਐਮ ਸਾਹਿਬ ਪੰਜਾਬ ਵੱਲੋਂ ਜਿਹੜੀ ਇਹ ਨਸ਼ਿਆਂ ਖਿਲਾਫ ਯੁੱਧ ਚਲਾਇਆ ਗਿਆ, ਉਹਦਾ ਪੁਲਿਸ ਵੀ ਇੱਕ ਹਿੱਸਾ ਹੈ, ਕਿਉਂਕਿ ਅਸੀਂ ਵੀ ਅ, ਇਸ ਕੰਟਰੀ ਦੇ ਸਿਟੀਜ਼ਨ ਹਾਂ, ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਆਪਣੀ ਵਰਦੀ ਦੇ ਜਿਹੜੇ ਫਰਜ਼ ਆ ਬਖੂਬੀ ਨਾਲ ਨਿਭਾਈਏ। ਸੋ ਸਾਡੇ ਡੀਜੀਪੀ ਸਾਹਿਬ ਵੱਲੋਂ ਸਖਤ ਆਰਡਰ ਨੇ ਔਰ ਮਾਨਯੋਗ ਕਮਿਸ਼ਨਰ ਸਾਹਿਬ ਨੇ ਵੀ ਆਰਡਰ ਕੀਤਾ ਕਿ ਇਹਨਾਂ ਬੰਦਿਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਸੋ ਜਿਹੜਾ ਇਹ ਸਮਗਲਰ ਆ, ਇਹਦੀ ਅ, ਜਗ੍ਹਾ ਆਇਡੈਂਟੀਫਾਈ ਕੀਤੀ ਗਈ ਹੈ। ਕਮਿਸ਼ਨਰ ਕਾਰਪੋਰੇਸ਼ਨ ਨੇ ਉਹਨਾਂ ਨੇ ਸਾਨੂੰ ਰਿਟਨ ਭੇਜਿਆ ਕਿ ਇਹ ਕਾਰਪੋਰੇਸ਼ਨ ਦੀ ਜਗ੍ਹਾ ਤੇ ਇਲੀਗਲ ਕੰਸਟਰਕਟ ਕੀਤਾ ਹੋਇਆ।
ਜੀ।
ਸੋ ਉਹਨਾਂ ਦੀ ਕੰਪਲੇਂਟ ਤੇ ਅਸੀਂ ਕਾਰਵਾਈ ਕਰ ਰਹੇ
ਸਰ, ਕਿੰਨੀ ਪ੍ਰਾਪਰਟੀ ਇਹਦੀ ਬਣਾਈ ਹੋਈ ਹੈ ਜਿਹੜੇ ਨਸ਼ਾ ਵੇਚਦੇ ਨੇ?
ਸਰ, ਇਹ ਵੀ ਪਤਾ ਲੱਗਾ ਹੈ
ਹਾਂ। ਅ, ਫਿਲਹਾਲ ਤੇ ਜੀ ਇਹ ਭੱਜਿਆ ਹੋਇਆ ਘਰੋਂ ਤੇ ਇਹਦੀ ਇਹੀ ਪ੍ਰਾਪਰਟੀ ਜਿਹੜੀ ਆ ਕਮਿਸ਼ਨਰ ਕਾਰਪੋਰੇਸ਼ਨ ਵੱਲੋਂ ਆਇਡੈਂਟੀਫਾਈ ਕੀਤੀ ਗਈ, ਉਹਨੂੰ ਡਿਮੋਲਿਸ਼ ਕੀਤਾ ਜਾ ਰਿਹਾ
ਜੀ।
ਇਹਦੇ ਇਹ ਵੀ ਪਤਾ ਲੱਗਾ ਕਿ ਇਸ ਦੇ ਵੱਲੋਂ ਕੁਝ ਸਮਾਂ ਪਹਿਲਾਂ ਪੁਲਿਸ ਪਾਰਟੀ ਤੇ ਹਮਲਾ ਵੀ ਕੀਤਾ ਗਿਆ
ਜੀ।
ਹਮਲਾ ਕੀਤਾ ਗਿਆ।
ਸੀ।
ਬਿਲਕੁਲ, ਤਾਂ ਹੀ ਸੱਤ ਪਰਚੇ ਤੇ ਦਰਜ ਨੇ। ਪੁਲਿਸ ਪਾਰਟੀ ਸਾਡੀ ਸੀਆਈਏ ਦੀ ਇੱਥੇ ਰੇਡ ਕਰਨ ਆਈ ਸੀ, ਇਹਨੇ ਅਟੈਕ ਕੀਤਾ ਸੀਗਾ ਔਰ ਉਹ ਭੱਜ ਗਿਆ ਸੀਗਾ, ਉਹ ਵੀ ਪਰਚਾ ਦਰਜ ਹੈ।
ਸਰ, ਇਹਦੇ ਗੈਂਗਸਟਰਾਂ ਨਾਲ ਵੀ ਸੰਬੰਧ ਹੈਗੇ ਨੇ?
ਉਹਦੀ ਅਰੈਸਟ ਤੋਂ ਬਾਅਦ ਪਤਾ ਚੱਲੇਗਾ ਜੀ, ਜੋ ਵੀ ਇਨਵੈਸਟੀਗੇਸ਼ਨ ਚ ਆਏਗਾ ਤੁਹਾਨੂੰ ਦੱਸਿਆ ਜਾਏਗਾ।
ਪਰ ਹਾਲੇ ਤੱਕ ਕੁਝ ਨਹੀਂ ਪਤਾ ਚੱਲਿਆ, ਪਰਿਵਾਰਕ ਮੈਂਬਰ ਕੋਈ ਆਇਡੈਂਟੀਫਾਈ ਹੋਇਆ ਹੋਵੇ?
ਨਹੀਂ, ਕੋਈ ਅੱਗੇ ਸਾਹਮਣੇ ਨਹੀਂ ਆਇਆ, ਸਾਰੇ ਭੱਜੇ ਹੋਏ ਨੇ ਜੀ।
ਠੀਕ ਹੈ।
Thank you.
sir, ਲੋਕਾਂ
ਜਿਹੜੇ ਆ ਸਮਾਜ ਵਿਰੋਧੀ ਅਨਸਰ, ਉਹਨਾਂ ਦੇ ਖਿਲਾਫ ਕਾਰਵਾਈ ਹੋ ਰਹੀ ਹੈ। ਲੋਕਾਂ ਨੇ ਕਿਸੇ ਨੇ ਵੀ ਇਹਨੂੰ ਨਾ ਨਹੀਂ ਕੀਤਾ ਕਿ ਅਸੀਂ ਨਹੀਂ ਤੁਹਾਡੇ ਨਾਲ, ਲੋਕ ਸਾਡੇ ਨਾਲ ਨੇ ਜੀ। Thank you.
ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੋਗੇ ਜਲੰਧਰ ਤੱਕ?
ਲੋਕਾਂ ਨੂੰ ਅਪੀਲ ਇਹੀ ਕਰਨੀ ਚਾਹੁੰਦੇ ਆ ਕਿ ਚੰਗੇ ਚੰਗੇ ਕੰਮਾਂ 'ਚ ਪਾਓ, ਚੰਗੇ ਮਾੜੇ ਬੰਦਿਆਂ ਦਾ ਨਾ ਸਾਥ ਦਿਓ ਔਰ ਚੰਗੇ ਬੰਦਿਆਂ ਦਾ ਸਾਥ ਦਿਓ ਔਰ ਆਪਾਂ ਸਮਾਜ ਨੂੰ ਇੱਕ ਸਾਫ਼ ਸੁਥਰਾ ਸਮਾਜ ਬਣਾਈਏ, ਤੰਦਰੁਸਤ ਪੰਜਾਬ ਬਣਾਈਏ। Thank you.
ਬਿਲਕੁਲ ਜੀ।